ਬੜੇ ਚਾਵਾਂ ਦੇ ਨਾਲ ਇਹਨੂੰ ਜਾਣੀ ਕਿ ਕੁਛ ਕਰਜ਼ਾ ਵਗੈਰਾ ਲੈ ਕੇ ਤੇ ਇਹਨੂੰ ਮਤਲਬ ਬਾਹਰ ਭੇਜਿਆ ਸੀ।
ਮਾਰਦੇ ਇੱਕ ਵਾਰੀ ਉੱਠ ਜਾ। ਏਦਾਂ ਕਾਹਤੇ ਆਇਆ ਤੂੰ? ਤੁਰ ਕੇ ਆਉਂਦਾ ਤੂੰ।
ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਜੀ ਵੀ ਕਿੱਦਾਂ ਇਹਨੂੰ ਅਗਵਾ ਕੀਤਾ, ਕਿੱਦਾਂ ਇਹਨੂੰ ਮਾਰਿਆ, ਕਿੱਦਾਂ ਇਹਨੂੰ ਕੀ ਕੀਤਾ, ਇਹਦੇ ਬਾਰੇ ਕੋਈ ਪਤਾ ਨਹੀਂ। ਸਾਡੇ ਨਾਲ ਜਿਹੜਾ ਇਹ ਬਹੁਤ ਜ਼ਿਆਦਾ ਧੱਕਾ ਹੋਇਆ। ਉਹਨਾਂ ਦਾ ਮਾਪੇ ਦਾ ਜਿਹੜਾ ਦੀਵਾ ਆ ਉਹ ਬੁਝ ਗਿਆ, ਜਿਹੜਾ ਬੁਢਾਪੇ ਦਾ ਸਹਾਰਾ ਆ ਉਹ ਡੰਡਾ ਟੁੱਟ ਗਿਆ।
ਸ਼ੇਰਾ ਇੱਕ ਵਾਰੀ ਉੱਠ ਜਾ ਮੇਰਿਆ, ਕਿੱਡੀ ਵੱਡੀ ਅੰਮਾ ਹੋ ਗਿਆ।
ਪਰ ਸਾਨੂੰ ਹੁਣ ਬੰਦ ਪੇਟੀ ਤੇ ਸਾਡਾ ਪੁੱਤ ਵਾਪਸ ਆਇਆ।
ਜਿੱਦਣ ਗਿਆ ਸੀ ਕਹਿੰਦਾ ਮੰਮੀ ਨਾ ਰੋ, ਮਾਸੀ ਵੀ ਕਹਿ ਦੇਗਾ ਮੈਨੂੰ।
ਨਮਸਕਾਰ ਜੀ, ਮੈਂ ਹਾਂ ਦੀਪਕ ਲਾਖਾ ਤੇ ਤੁਸੀਂ ਜੁੜ ਚੁੱਕੇ ਹੋ Rozana Spokesman ਦੇ ਨਾਲ। ਹੁਸ਼ਿਆਰਪੁਰ ਦਾ ਲੜਕਾ ਜੋ ਕਿ ਇਟਲੀ ਦੇ ਵਿੱਚ ਰਹਿੰਦਾ ਸੀ ਪਹਿਲਾਂ, ਮੈਂ ਇਸ ਵਕਤ ਹੁਸ਼ਿਆਰਪੁਰ ਦੇ ਪਿੰਡ ਸਲੇਮਪੁਰ ਦੇ ਵਿੱਚ ਖੜਾ ਹਾਂ, ਜਿੱਥੇ ਕਿ ਜਿਹੜਾ ਹੈ ਲੜਕਾ ਪਹਿਲਾਂ ਇਟਲੀ ਦੇ ਵਿੱਚ ਲਾਪਤਾ ਹੋਇਆ, ਜਿਸ ਤੋਂ ਬਾਅਦ ਉਸ ਦੀ ਡੈੱਡ ਬੋਡੀ ਮਿਲੀ। ਮੇਰੇ ਨਾਲ ਇਸ ਵਕਤ ਪਰਿਵਾਰਕ ਮੈਂਬਰ ਮੌਜੂਦ ਨੇ, ਕੀ ਪੂਰਾ ਮਾਮਲਾ ਹੈ ਸਿੱਧਾ ਉਹਨਾਂ ਨਾਲ ਹੀ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ?
ਮੇਰਾ ਨਾਮ ਸਤਨਾਮ ਸਿੰਘ ਜੀ।
ਅੱਛਾ ਜੀ।
ਤੇ ਮੇਰੇ ਛੋਟੇ ਭਰਾ ਲੜਕਾ ਇਹ।
ਅੱਛਾ ਜੀ।
ਤੇ ਇਹ ਬੜੇ ਚਾਵਾਂ ਦੇ ਨਾਲ ਇਹਨੂੰ ਜਾਣੀ ਕਿ ਕੁਛ ਕਰਜ਼ਾ ਵਗੈਰਾ ਲੈ ਕੇ ਤੇ ਇਹਨੂੰ ਮਤਲਬ ਬਾਹਰ ਭੇਜਿਆ ਸੀ। ਤੇ 2.75 ਸਾਲ ਹੋ ਗਏ ਇਹਨੂੰ ਬਾਹਰ ਗਏ ਨੂੰ। ਤੇ 30/7 ਨੂੰ ਮਤਲਬ ਇਹ ਆਪਣਾ ਕੰਮ ਨਿਬੇੜ ਕੇ ਆਪਣੇ ਸਟਾਲੇ ਤੋਂ ਗਾਈਆਂ ਦੇ ਉੱਥੇ ਕੰਮ ਕਰਦਾ ਸੀ ਤੇ ਇਹ ਮਾਰਕੀਟ ਗਿਆ ਸੀ, ਆਪਣਾ ਜੋ ਗਰੋਸਰੀ ਲੈਣ ਗਿਆ ਸੀਗਾ ਸਮਾਨ ਆਪਣਾ ਘਰ ਦਾ। ਤੇ ਉੱਥੋਂ ਮਾਰਕੀਟ 'ਚੋਂ ਸਮਾਨ ਲੈ ਕੇ ਇਹ 7:40 ਤੇ ਕੈਮਰੇ ਵਿੱਚੋਂ ਬਾਹਰ ਆ ਰਿਹਾ। ਉਸ ਤੋਂ ਬਾਅਦ ਜਿਹੜੀ ਗਾਂ ਸੜਕ ਆ ਉਹ ਸੁੰਨਮਸਾਨ ਆ, ਇੱਥੇ ਕੋਈ ਕੈਮਰਾ ਹੈ ਨਹੀਂ। ਤੇ ਇਹਨੂੰ ਉਸ ਵੇਲੇ ਇਹਨੂੰ ਜਾਣੀ ਕਿ ਅਗਵਾ ਕਰ ਲਿਆ, ਜਦੋਂ ਕਿ 8 ਵਜੇ ਦਾ ਭਣੋਈਆ ਨੂੰ ਫੋਨ ਕਰਨ ਲੱਗ ਪਿਆ। 7:40 ਤੋਂ 8 ਵਜੇ ਦੇ ਵਿੱਚ ਇਹਦਾ ਫੋਨ ਬੰਦ ਹੋ ਗਿਆ। ਉਸ ਤੋਂ ਬਾਅਦ ਮੁੜ ਕੇ ਇਹਦਾ ਫੋਨ ਨਹੀਂ ਮਿਲਿਆ। ਹੁਣ ਸਾਡੇ ਪ੍ਰਾਹੁਣੇ ਨੇ ਇਹਨੂੰ 3 ਵਾਰੀ ਫੋਨ ਕੀਤਾ, ਅਖੀਰ ਉਹ 9 ਵਜੇ ਤੱਕ ਫੋਨ ਕਰਕੇ ਕਹਿੰਦਾ ਕਿ ਸ਼ਾਇਦ ਥੱਕਿਆ ਹੋਊਗਾ, ਸੌਂ ਗਿਆ। ਤੇ ਜਿਹੜੇ ਸਵੇਰੇ ਮਾਲਕ ਵੀ ਦੇਖਣ ਲੱਗਾ ਵੀ ਬੰਦਾ ਇੱਥੇ ਕੰਮ ਤੇ ਨਹੀਂ ਆਇਆ, ਤੇ ਇਹਦੀ ਭਾਲ ਕੀਤੀ ਤੇ ਮਿਲਿਆ ਨਹੀਂ। ਤੇ ਇਹਨੂੰ ਮਤਲਬ ਘਰ ਦੇ ਪਰਿਵਾਰਕ ਮੈਂਬਰਾਂ ਨੇ ਵੀ ਸਾਰੇ ਦੇਖਿਆ, ਕਿਉਂਕਿ ਸਾਡੀਆਂ 2 ਭਾਂਜੀਆਂ ਉੱਥੇ ਵਿਆਹੀਆਂ ਆ ਤੇ ਪਰਿਵਾਰ ਉਹਨਾਂ ਦੇ ਪੂਰੇ ਪੂਰੇ ਆ। ਉਹਨਾਂ ਨੇ ਉੱਥੇ ਦੇਖਿਆ, ਇਹ ਨਹੀਂ ਮਿਲਿਆ। ਉਸ ਤੋਂ ਬਾਅਦ ਪੁਲਿਸ ਨੂੰ ਰਿਪੋਰਟ ਕੀਤਾ, ਪੁਲਿਸ ਨੇ ਵੀ ਆ ਕੇ ਇਹਨੂੰ ਦੇਖਿਆ, ਫਿਰ ਸਕੁਐਡ ਕੁੱਤਿਆਂ ਦੇ ਨਾਲ ਵੀ ਇਹਨੂੰ ਦੇਖਿਆ, ਫਿਰ ਉਹਨੇ ਹੈਲੀਕਾਪਟਰ ਨਾਲ ਵੀ ਇਹਨੂੰ ਦੇਖਿਆ, ਲੇਕਿਨ ਇਹਦੀ ਡੈੱਡ ਬੋਡੀ ਨਹੀਂ ਕਿਤੇ, ਇਹ ਕਿਤੇ ਮਿਲਿਆ ਨਹੀਂ ਕਿਤੇ ਵੀ। ਤੇ 3 ਤਰੀਕ ਨੂੰ ਸਵੇਰੇ ਇਹਦਾ ਪਤਾ ਲੱਗਾ ਕਿ ਜਾਣੀ ਕਿ ਡੈੱਡ ਬੋਡੀ ਜਿਹੜੀ ਆ ਜਿੱਥੋਂ ਇਹਨੂੰ ਚੱਕਿਆ ਸੀ ਉੱਥੋਂ ਹੀ ਇੱਕ ਪਾਸੇ ਨੂੰ ਸਰਕੰਡੇ ਜਿਹੇ ਵਿੱਚ ਨੂੰ ਇਹਨੂੰ ਸਿੱਟ ਗਏ। ਤੇ ਜਦੋਂ ਉਹਨੂੰ ਚੱਕ ਕੇ ਲਿਆਂਦਾ ਤੇ ਡਾਕਟਰ ਨੇ ਚੈੱਕ ਕੀਤਾ ਤੇ ਉਹ ਕਹਿੰਦਾ ਕਿ ਇਹਦੀ 3 ਘੰਟੇ ਪਹਿਲਾਂ ਮੌਤ ਹੋਈ ਆ।
ਤੇ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਜੀ ਵੀ ਕਿੱਦਾਂ ਇਹਨੂੰ ਅਗਵਾ ਕੀਤਾ, ਕਿੱਦਾਂ ਇਹਨੂੰ ਮਾਰਿਆ, ਕਿੱਦਾਂ ਇਹਨੂੰ ਕੀ ਕੀਤਾ, ਇਹਦੇ ਬਾਰੇ ਕੋਈ ਪਤਾ ਨਹੀਂ। ਸਾਡੇ ਨਾਲ ਜਿਹੜਾ ਇਹ ਬਹੁਤ ਜ਼ਿਆਦਾ ਧੱਕਾ ਹੋਇਆ। ਉਹਨਾਂ ਦਾ ਮਾਂ ਪਿਓ ਦਾ ਜਿਹੜਾ ਦੀਵਾ ਆ ਉਹ ਬੁਝ ਗਿਆ, ਜਿਹੜਾ ਬੁਢਾਪੇ ਦਾ ਸਹਾਰਾ ਆ ਉਹ ਡੰਡਾ ਟੁੱਟ ਗਿਆ ਤੇ ਬੜੇ ਚਾਵਾਂ ਮਲਾਲਾਂ ਦੇ ਨਾਲ ਭੇਜਿਆ ਸੀਗਾ ਜੀ, ਪਰ ਸਾਨੂੰ ਹੁਣ ਬੰਦ ਪੇਟੀ 'ਚ ਸਾਡਾ ਪੁੱਤ ਵਾਪਸ ਆਇਆ।
ਅੱਛਾ, ਇਹ ਇਕੱਲੇ ਸੀਗੇ ਜਾਂ ਇਹਨਾਂ ਦੇ ਨਾਲ ਹੋਰ?
ਇਹ ਬਿਲਕੁਲ ਇਕੱਲਾ ਸੀਗਾ ਜੀ। ਮਾਲਕ ਕੋਲ ਵੀ ਇਕੱਲਾ ਹੀ ਕੰਮ ਕਰਦਾ ਸੀ ਤੇ ਕਮਰੇ ਵਿੱਚ ਵੀ ਇਕੱਲਾ ਹੀ ਰਹਿੰਦਾ ਸੀ ਤੇ ਉੱਥੇ ਇਹਨਾਂ ਆਪਣੀ ਈ ਸਾਈਕਲ ਲਈ ਉਹ ਸੀ 1.5 ਪੌਣੇ 2 ਸਾਲ ਦੀ, ਉੱਤੇ ਘੁੰਮਦਾ ਫਿਰਦਾ ਸੀ ਤੇ ਬਾਜ਼ਾਰ ਵੀ ਉੱਤੇ ਗਿਆ ਸੀ।
ਉਮਰ ਕਿੰਨੀ ਸੀ?
ਇਹ 30 ਸਾਲ ਉਮਰ ਸੀਗੀ।
ਕਿੰਨਾ ਪੜ੍ਹੇ ਹੋ?
ਇਹਨੇ ਬੀਟੈਕ ਕੀਤੀ ਹੋਈ ਸੀ।
ਅੱਛਾ ਜੀ, ਅਗਰ ਅਸੀਂ ਇਹਨਾਂ ਦੇ ਸ਼ਾਦੀ ਦੀ ਗੱਲ ਕਰੀਏ, ਵਿਆਹ ਹੋ ਗਿਆ ਸੀ ਇਹਨਾਂ ਦਾ?
ਨਹੀਂ ਜੀ, ਹੁਣ ਵਿਆਹ ਸੀ ਕਰਨਾ ਸੀਗਾ, ਜਦ ਵਾਪਸ ਆਉਣਾ ਸੀ ਅਸੀਂ ਕਹਿੰਦੇ 30 ਸਾਲ ਦਾ ਹੋ ਗਿਆ, ਇਹਦੀ ਕੋਈ ਮੈਰਿਜ ਮੂਰਜ ਕਰਾਂਗੇ।
ਅੱਛਾ, ਅਗਰ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ, ਕੌਣ ਕੌਣ ਹੈ?
ਪਰਿਵਾਰਕ ਮੈਂਬਰ ਜਿਹੜੇ ਹੈਗੇ ਜੀ, ਮਾਂ ਪਿਓ ਆ ਤੇ ਭੈਣ ਭਰਾ ਸੀ। ਭੈਣ ਵੱਡੀ ਸੀ, ਉਹਦਾ ਵਿਆਹ ਕਰਤਾ ਆ ਤੇ ਇਹ ਮੁੰਡਾ ਜਿਹੜਾ ਸੀ ਇਹ ਅਜੇ ਅਨਮੈਰਿਡ ਸੀਗਾ ਜੀ।
ਅੱਛਾ, ਜਦੋਂ ਘਰ ਵੀ ਫੋਨ ਕਰਦੇ ਹੋਣਗੇ, ਗੱਲਬਾਤ ਕੀਤੀ ਹੋਏਗੀ ਪਹਿਲਾਂ ਵੀ ਕਦੀ ਕਦੀ ਪਹਿਲਾਂ ਇੱਦਾਂ ਦਾ ਸ਼ੰਕਾ ਜਾਂ
ਹਾਂਜੀ, ਨਹੀਂ, ਕੋਈ ਗੱਲਬਾਤ ਨਹੀਂ ਕੀਤੀ ਜੀ, ਕੋਈ ਇੱਦਾਂ ਦੀ ਕਿਸੇ ਕਿਸਮ ਦਾ ਕੋਈ ਜ਼ਿਕਰ ਨਹੀਂ, ਕੋਈ ਗੱਲਬਾਤ ਨਹੀਂ ਕੀਤੀ। 12:59 ਨੂੰ ਤੇ ਮੈਨੂੰ ਮਤਲਬ ਇਹ 30 ਤਰੀਕ ਨੂੰ ਮੈਨੂੰ ਗੁੱਡ ਮਾਰਨਿੰਗ ਉਹਦੀ ਆਈ ਆ, ਕਿਉਂਕਿ ਮੇਰੇ ਨਾਲ ਵੀ ਡੇਲੀ ਉਹਦਾ ਰਾਬਤਾ ਹੁੰਦਾ ਸੀ। ਤੇ 12:59 ਤੇ ਜਾਣੀ ਕਿ ਮੈਨੂੰ ਉਹਦੀ ਗੁੱਡ ਮਾਰਨਿੰਗ ਆਈ ਆ ਤੇ ਸ਼ਾਮ ਨੂੰ 7:40 ਤੇ ਲਾਪਤਾ ਹੋ ਗਿਆ। ਤੇ 31 ਤਰੀਕ ਨੂੰ ਇਹ ਉੱਥੋਂ ਸਾਨੂੰ ਫੋਨ ਆ ਗਿਆ ਕਿ ਮਤਲਬ ਇਹ ਕੰਮ ਹੋ ਗਿਆ।
ਕੋਈ ਟੈਨਸ਼ਨ ਵਗੈਰਾ ਹੋਵੇ, ਕੋਈ ਦਿਮਾਗ 'ਤੇ ਜਿਹੜੀ ਉਹ ਲੱਗਾ ਹੋਵੇ ਕਦੇ ਤੋਂ?
ਨਹੀਂ, ਕੋਈ ਇੱਦਾਂ ਦੀ ਟੈਨਸ਼ਨ ਨਹੀਂ, ਕੋਈ ਕੁਛ ਨਹੀਂ ਜੀ, ਬਿਲਕੁਲ ਠੀਕ ਠਾਕ ਸੀ।
ਸੋ ਤੁਸੀਂ ਗੱਲਬਾਤ ਕੀਤੀ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਸ ਵਕਤ ਜਿਹੜਾ ਹੈ ਉਹ ਮਾਤਮ ਦਾ ਜਿਹੜਾ ਮਾਹੌਲ ਹੈ ਉਹ ਛਾਇਆ ਹੋਇਆ, ਜਦ ਕਿ ਜਿਹੜਾ ਨੌਜਵਾਨ ਹੈ ਸੰਦੀਪ ਸੈਣੀ, ਉਹ 28 ਸਾਲ ਦਾ ਸੀ ਔਰ ਜਿਹੜਾ ਹੈ ਉਹ ਇੱਕ ਚੰਗੇ ਭਵਿੱਖ ਦੇ ਲਈ ਜਿਹੜਾ ਵਿਦੇਸ਼ ਵੱਲ ਉਸਨੇ ਰੁਖ ਕੀਤਾ ਸੀ। 3 ਸਾਲ ਤੋਂ ਬਾਹਰ ਰਹਿ ਰਿਹਾ ਸੀਗਾ ਔਰ ਉਸਦੇ ਘਰ ਦੇ ਵਿੱਚ ਜਿਹੜਾ ਹੈ ਹੁਣ ਮਾਤਮ ਦਾ ਮਾਹੌਲ ਜਿਹੜਾ ਛਾਇਆ ਹੋਇਆ, ਕਿਉਂਕਿ ਜਿਹੜੀ ਡੈੱਡ ਬੋਡੀ ਹੈ ਉਹ ਇੱਥੇ ਪਹੁੰਚੀ ਹੈ ਔਰ ਕਾਫੀ ਜਿਹੜੇ ਨੇ ਉਹ ਦੁੱਖ ਜਿਹੜਾ ਪ੍ਰਗਟ ਕਰਨ ਇੱਥੇ ਦੇ ਜਿਹੜੇ ਨਿਵਾਸੀ ਨੇ ਉਹ ਆਏ ਹੋਏ ਨੇ ਔਰ ਇਹ ਬੜੀ ਹੀ ਦੁੱਖ ਦੀ ਘੜੀ ਹੈ। ਕੈਮਰਾ ਪਰਸਨ ਕਰਨ ਦੇ ਨਾਲ ਦੀਪਕ ਲਾਖਾ, Rozana Spokesman ਦੇ ਲਈ।